Guru Nanak Dev Ji ਅਤੇ Miyan Mitha ਦੀ ਸਾਖੀ। ਸੰਸਾਰ ਨੂੰ ਤਾਰਨ ਲਈ Guru Nanak Dev Ji ਨੇ ਬਹੁਤ ਸਾਰੀਆਂ ਯਾਤਰਾਵਾਂ ਕੀਤੀਆਂ। ਇਹਨਾਂ ਯਾਤਰਾਵਾਂ ਦੇ ਦੌਰਾਨ ਗੁਰੂ ਸਾਹਿਬ ਪਾਕਿਸਤਾਨ ਦੇ ਨੇੜੇ ਮਿਠਾਨਕੋਟ ਗਏ। ਉਸ ਨਗਰ ਵਿੱਚ ਇੱਕ ਸੂਫੀ ਫਕੀਰ Miyan Mitha ਰਹਿੰਦਾ ਸੀ। ਕਿਹਾ ਜਾਂਦਾ ਹੈ ਕਿ ਉਸ ਕੋਲ ਅਲੌਕਿਕ ਸ਼ਕਤੀਆਂ ਸਨ। ਉਸ ਦੀਆਂ ਸ਼ਕਤੀਆਂ ਤੋਂ ਪ੍ਰਭਾਵਿਤ ਹੋ ਕੇ ਕਈ ਹਿੰਦੂ ਲੋਕਾਂ ਨੇ ਇਸਲਾਮ ਧਰਮ ਅਪਣਾ ਲਿਆ ਸੀ। Miyan Mitha ਸਦਾ ਪਰਮਾਤਮਾ ਦੀ ਭਗਤੀ ਕਰਦਾ ਰਹਿੰਦਾ ਸੀ, ਪਰ ਉਸ ਦਾ ਮਨ ਅੰਦਰੋਂ ਬਿਲਕੁਲ ਸੁੱਕਾ ਸੀ। ਉਸ ਦੇ ਮਨ ਵਿੱਚ ਇਨਸਾਨੀਅਤ ਲਈ ਕੋਈ ਹਮਦਰਦੀ ਨਹੀਂ ਸੀ। ਉਹ ਬਿਲਕੁਲ ਉਸ ਬੱਚੇ ਵਾਂਗ ਸੀ ਜੋ ਆਪਣੇ ਘਰੋਂ ਸਮੁੰਦਰ ਦੇ ਪਾਣੀ ਨਾਲ ਖੇਡਣ ਜਾਂਦਾ ਹੈ, ਪਰ ਸਮੁੰਦਰ ਦੇ ਕੰਢੇ ਉੱਤੇ ਪਏ ਸੰਖ ਅਤੇ ਕੰਕਰਾਂ ਦੇ ਨਾਲ ਖੇਡਣ ਲੱਗ ਪੈਂਦਾ ਹੈ। ਉਸ ਨੂੰ ਆਪਣੀ ਸ਼ਕਤੀਆਂ ਦਾ ਇੰਨਾ ਘਮੰਡ ਹੋ ਗਿਆ ਸੀ ਕਿ ਉਹ ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਆਪਣਾ ਗੁਲਾਮ ਸਮਝਦਾ ਸੀ। ਜਦੋਂ Guru Nanak Dev Ji ਉਸ ਨਗਰ ਵਿੱਚ ਆਏ ਤਾਂ ਉਹ Miyan Mitha ਦੇ ਨੇੜੇ ਦੇ ਇੱਕ ਬਾਗ ਵਿੱਚ ਰੁਕੇ। Guru Nanak Dev Ji ਨੇ ਉੱਥੇ Gurbani ਦਾ ਗਾਇਨ ਕੀਤਾ ਅਤੇ ਭਾਈ ਮਰਦਾਨਾ ਜੀ ਉਸ ਸਮੇਂ ਗੁਰੂ ਸਾਹਿਬ ਦੇ ਨਾਲ ਰਬਾਬ ਵਜਾ ਰਹੇ ਸਨ। ਗੁਰੂ ਸਾਹਿਬ ਦੀ ਮਿੱਠੀ ਆਵਾਜ਼ ਸੁਣ ਕੇ ਬਾਗ ਵਿੱਚ ਬਹੁਤ ਸਾਰੇ ਲੋਕ ਇਕੱਠੇ ਹੋ ਪਏ। ਜਦੋਂ ਉਹਨਾਂ ਨੇ Guru Nanak Dev Ji ਦੇ ਦਰਸ਼ਨ ਕੀਤੇ ਤਾਂ ਉਹ Guru Nanak Dev Ji ਦੇ ਮੁਰੀਦ ਹੋ ਗਏ। ਬਹੁਤ ਸਾਰੇ ਲੋਕ ਉਹਨਾਂ ਦੇ ਭਗਤ ਬਣ ਗਏ। ਉਹਨਾਂ ਭਗਤਾਂ ਦੇ ਵਿੱਚ ਮੀਆਂ ਮਿੱਠੇ ਦਾ ਧਾਰਮਿਕ ਗੁਰੂ ਪੀਰ ਅਬਦੁਲ ਰਹਿਮਾਨ ਵੀ ਸ਼ਾਮਿਲ ਸੀ। ਮੀਆਂ ਮਿੱਠਾ ਦੇ ਪ੍ਰਸ਼ੰਸਕਾਂ ਨੇ ਮੀਆਂ ਮਿੱਠੇ ਨੂੰ ਇਹ ਗੱਲ ਦੱਸੀ ਕਿ ਨਗਰ ਦੇ ਬਾਗ ਵਿੱਚ ਇੱਕ ਫਕੀਰ ਆਇਆ ਹੈ। ਉਸ ਦੇ ਬਚਨ ਸੁਣ ਕੇ ਲੋਕ ਉਸ ਦੇ ਭਗਤ ਬਣ ਰਹੇ ਹਨ। ਉਹਨਾਂ ਨੇ Miyan Mitha ਨੂੰ ਕਿਹਾ ਕਿ ਜੇਕਰ ਇਸੇ ਤਰ੍ਹਾਂ ਲੋਕ ਉਹਨਾਂ ਦੇ ਭਗਤ ਬਣਦੇ ਰਹੇ ਤਾਂ ਨਗਰ ਵਿੱਚ ਤੇਰੀ ਮਹਾਨਤਾ ਘੱਟ ਹੋ ਜਾਵੇਗੀ। ਇਹ ਸੁਣ ਕੇ Miyan Mitha ਗੁੱਸੇ ਵਿੱਚ ਆ ਗਿਆ ਅਤੇ ਉਸਨੇ ਕਿਹਾ, ਮੈਂ ਉਸ ਫਕੀਰ ਨੂੰ ਨਿੰਬੂ ਵਾਂਗ ਨਿਚੋੜ ਦਵਾਂਗਾ। ਜਦੋਂ ਮੈਂ ਉਸ ਨੂੰ ਮਿਲਾਂਗਾ ਤਾਂ ਉਸ ਦੇ ਬਚਨਾਂ ਦੇ ਪ੍ਰਭਾਵ ਨੂੰ ਲੋਕਾਂ ਦੇ ਮਨਾਂ ਵਿੱਚੋਂ ਇਸ ਤਰ੍ਹਾਂ ਉਤਾਰ ਦੇਵਾਂਗਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਜਦੋਂ Miyan Mitha ਦੇ ਧਾਰਮਿਕ ਗੁਰੂ ਪੀਰ ਅਬਦੁਲ ਰਹਿਮਾਨ ਉਸ ਨੂੰ ਮਿਲੇ ਤਾਂ ਉਹਨਾਂ ਨੇ Miyan Mitha ਨੂੰ Guru Nanak Dev Ji ਬਾਰੇ ਦੱਸਿਆ ਅਤੇ ਕਿਹਾ ਕਿ ਉਸ ਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਚਾਹੀਦੇ ਹਨ। ਉਸ ਪਰਮਾਤਮਾ ਰੂਪੀ ਫਕੀਰ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ। Miyan Mitha ਭਾਵੇਂ ਇੱਕ ਸੂਫੀ ਸੰਤ ਸੀ, ਪਰ ਉਸ ਨੂੰ ਇਹ ਗੱਲ ਬਿਲਕੁਲ ਮਨਜ਼ੂਰ ਨਹੀਂ ਸੀ
ਕਿ ਉਹ ਇੱਕ ਗੈਰ ਮੁਸਲਿਮ ਗੁਰੂ ਕੋਲੋਂ ਆਸ਼ੀਰਵਾਦ ਲਵੇ।
ਫਿਰ ਭਾਵੇਂ ਉਹ ਕਿੰਨਾ ਵੀ ਵੱਡਾ ਗੁਰੂ ਕਿਉਂ ਨਾ ਹੋਵੇ। ਪਰ ਆਪਣੇ ਗੁਰੂ ਦੀ ਗੱਲ Miyan Mitha ਕਿਵੇਂ ਮੋੜ ਸਕਦਾ ਸੀ? ਇਸ ਲਈ ਉਸਨੇ ਗੁਰੂ ਸਾਹਿਬ ਨੂੰ ਮਿਲਣ ਦਾ ਮਨ ਬਣਾ ਲਿਆ।
ਜਦੋਂ Miyan Mitha ਉੱਥੇ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਉੱਥੇ ਰੱਬੀ ਬਾਣੀ ਦਾ ਜਾਪ ਹੋ ਰਿਹਾ ਸੀ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ ਅਤੇ Guru Nanak Dev Ji ਮਿੱਠੀ ਆਵਾਜ਼ ਵਿੱਚ ਸ਼ਬਦ ਗਾਇਨ ਕਰ ਰਹੇ ਸਨ। Miyan Mitha ਚੁੱਪਚਾਪ ਉੱਥੇ ਬੈਠ ਗਿਆ ਅਤੇ ਸ਼ਬਦ ਸੁਣਨ ਲੱਗਾ। ਕੁਝ ਸਮੇਂ ਬਾਅਦ ਸ਼ਬਦ ਦੀ ਸਮਾਪਤੀ ਹੋਈ ਤਾਂ ਗੁਰੂ ਸਾਹਿਬ ਨੇ Miyan Mitha ਨੂੰ ਪੁੱਛਿਆ, Miyan Mitha, ਕਿਵੇਂ ਆਉਣਾ ਹੋਇਆ? ਗੁਰੂ ਸਾਹਿਬ ਜੀ ਦੀ ਮਿੱਠੀ ਆਵਾਜ਼ ਸੁਣ ਕੇ Miyan Mitha ਦਾ ਮਨ ਇੱਕਦਮ ਸ਼ਾਂਤ ਹੋ ਗਿਆ। ਉਸ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਉਹ ਗੁਰੂ ਸਾਹਿਬ ਨੂੰ ਇਸਲਾਮ ਧਰਮ ਕਬੂਲ ਕਰਵਾ ਲਵੇ ਅਤੇ ਉਹਨਾਂ ਨੂੰ ਮੁਸਲਮਾਨ ਬਣਾ ਲਵੇ। Miyan Mitha ਨੇ Guru Nanak Dev Ji ਨੂੰ ਕਿਹਾ, ਹੇ ਨਾਨਕ, ਪਰਮਾਤਮਾ ਦੀ ਰਜ਼ਾ ਹਾਸਲ ਕਰਨ ਲਈ ਦੋ ਗੱਲਾਂ ਜ਼ਰੂਰੀ ਹਨ। ਇੱਕ ਪਰਮਾਤਮਾ ਵਿੱਚ ਵਿਸ਼ਵਾਸ ਅਤੇ ਦੂਜਾ ਕਲਮਾ ਪੜ੍ਹਨਾ। ਫਿਰ Miyan Mitha ਨੇ ਗੁਰੂ ਸਾਹਿਬ ਨੂੰ ਪਰਮਾਤਮਾ ਦੇ ਦਰਬਾਰ ਵਿੱਚ ਵਿਚੋਲੇ ਦੀ ਲੋੜ ਬਾਰੇ ਦੱਸਿਆ ਅਤੇ ਇਸਲਾਮ ਦੀਆਂ ਸ਼ਕਤੀਆਂ ਦੀ ਮਹਾਨਤਾ ਬਾਰੇ ਵੀ ਵਰਣਨ ਕੀਤਾ। ਫਕੀਰ ਦਾ ਮਤਲਬ ਸੀ ਕਿ ਇਨਸਾਨ ਪੈਗੰਬਰ ਦੇ ਰਾਹੀਂ ਹੀ ਰੱਬ ਤੱਕ ਪਹੁੰਚ ਸਕਦਾ ਹੈ। ਉਹ ਗੁਰੂ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਪੈਗੰਬਰ ਰੱਬ ਦੇ ਦਰਬਾਰ ਵਿੱਚ ਇੱਕ ਦਰਬਾਨ ਵਰਗਾ ਹੈ। Guru Nanak Dev Ji ਨੇ ਉਸ ਦੀ ਗੱਲ ਬੜੀ ਸ਼ਾਂਤੀ ਨਾਲ ਸੁਣੀ ਅਤੇ ਕਿਹਾ, ਹਾਂ, ਪਰਮਾਤਮਾ ਪਹਿਲਾ ਹੈ, ਪੈਗੰਬਰ ਤਾਂ ਉਸ ਦੇ ਦਰਵਾਜ਼ੇ ਉੱਤੇ ਇੱਕ ਦਰਬਾਨ ਹੈ। ਜੇਕਰ ਮਨੁੱਖ ਦੇ ਇਰਾਦੇ ਚੰਗੇ ਹੋਣ, ਸੋਚ ਪਵਿੱਤਰ ਹੋਵੇ ਅਤੇ ਕੰਮ ਨੇਕ ਹੋਣ, ਤਾਂ ਉਸ ਨੂੰ ਕਿਸੇ ਵਿਚੋਲੇ ਦੀ ਲੋੜ ਨਹੀਂ ਪੈਂਦੀ। ਮੈਂ ਇਕੱਲੇ ਹੀ ਪਰਮਾਤਮਾ ਨਾਲ ਸਿੱਧੀ ਸਾਂਝ ਰੱਖਦਾ ਹਾਂ। ਗੁਰੂ ਜੀ ਫਕੀਰ ਨੂੰ ਪੁੱਛਦੇ ਹਨ ਕਿ ਜੇਕਰ ਤੁਸੀਂ ਵੀ ਪੈਗੰਬਰ ਰਾਹੀਂ ਪਰਮਾਤਮਾ ਤੱਕ ਪੁੱਜਦੇ ਹੋ ਅਤੇ ਹਿੰਦੂ ਵੀ ਆਪਣੇ ਦੇਵੀ ਦੇਵਤਿਆਂ ਰਾਹੀਂ, ਤਾਂ ਫਰਕ ਸਿਰਫ ਰਸਤੇ ਦਾ ਹੋਇਆ, ਮਕਸਦ ਦਾ ਨਹੀਂ। ਫਿਰ ਤੁਸੀਂ ਹਿੰਦੂਆਂ ਨੂੰ ਕਾਫਿਰ ਕਿਉਂ ਕਹਿੰਦੇ ਹੋ? ਇਸ ਦੇ ਜਵਾਬ ਵਿੱਚ ਸੂਫੀ ਫਕੀਰ ਕਹਿੰਦਾ ਹੈ ਕਿ ਅਸੀਂ ਪੈਗੰਬਰ ਨੂੰ ਪਰਮਾਤਮਾ ਨਹੀਂ ਮੰਨਦੇ, ਸਗੋਂ ਉਸ ਰਾਹੀਂ ਆਪਣੇ ਪਾਪਾਂ ਨੂੰ ਬਚਾਉਣਾ ਚਾਹੁੰਦੇ ਹਾਂ। ਗੁਰੂ ਜੀ ਫੇਰ ਕਹਿੰਦੇ ਹਨ ਕਿ ਹਿੰਦੂ ਵੀ ਤਾਂ ਇਹ ਗੱਲ ਕਹਿ ਸਕਦੇ ਹਨ ਕਿ ਉਹ ਆਪਣੇ ਦੇਵਤਿਆਂ ਨੂੰ ਵਿਚੋਲੇ ਦੀ ਤਰ੍ਹਾਂ ਮੰਨਦੇ ਹਨ। ਫਿਰ ਤੁਸੀਂ ਕਿਵੇਂ ਨਿਰਣੇ ਲੈ ਸਕਦੇ ਹੋ ਕਿ ਕੌਣ ਸਹੀ ਹੈ ਅਤੇ ਕੌਣ ਗਲਤ? ਇਸ ਤੋਂ ਬਾਅਦ ਗੁਰੂ ਸਾਹਿਬ ਨੇ ਉਸ ਨੂੰ ਇੱਕ ਹੋਰ ਸਵਾਲ ਪੁੱਛਿਆ। ਗੁਰੂ ਸਾਹਿਬ ਨੇ ਕਿਹਾ ਕਿ ਜੇਕਰ ਤੁਸੀਂ ਇਹ ਮੰਨਦੇ ਹੋ ਕਿ ਪਰਮਾਤਮਾ ਇੱਕ ਹੈ, ਤਾਂ ਤੁਸੀਂ ਹੋਰ ਧਰਮਾਂ ਦੇ ਲੋਕਾਂ ਦੇ ਨਾਲ ਨਫ਼ਰਤ ਕਿਉਂ ਕਰਦੇ ਹੋ? ਗੁਰੂ ਸਾਹਿਬ ਨੇ Miyan Mitha ਨੂੰ ਸਮਝਾਉਂਦੇ ਹੋਏ ਕਿਹਾ ਕਿ ਜੇਕਰ ਕੋਈ ਗੁੰਮਰਾਹ ਹੈ ਤਾਂ ਉਸ ਲਈ ਦਿਲ ਵਿੱਚ ਪਿਆਰ ਅਤੇ ਹਮਦਰਦੀ ਹੋਣੀ ਚਾਹੀਦੀ ਹੈ, ਨਫ਼ਰਤ ਨਹੀਂ।
ਗੁਰੂ ਜੀ ਦੇ ਪ੍ਰਸ਼ਨਾਂ ਦਾ Miyan Mitha ਕੋਲ ਕੋਈ ਉੱਤਰ ਨਹੀਂ ਸੀ। Miyan Mitha ਵਿਸ਼ਾ ਬਦਲ ਕੇ ਨਿਆਂ ਦੇ ਦਿਨ ਬਾਰੇ ਪੁੱਛਣ ਲੱਗ ਪਿਆ। ਉਹ ਕਹਿੰਦਾ ਹੈ ਕਿ ਹਿੰਦੂ ਆਪਣੀਆਂ ਲਾਸ਼ਾਂ ਸਾੜਦੇ ਹਨ, ਜਿਸ ਕਰਕੇ ਨਿਆਂ ਦੇ ਦਿਨ ਉਹ ਉੱਠ ਨਹੀਂ ਸਕਣਗੇ, ਜਦੋਂ ਕਿ ਮੁਸਲਮਾਨਾਂ ਨੂੰ ਮਰਨ ਤੋਂ ਬਾਅਦ ਦਫਨਾਇਆ ਜਾਂਦਾ ਹੈ, ਇਸ ਲਈ ਉਹ ਧਰਤੀ ਤੋਂ ਉੱਠ ਜਾਣਗੇ। ਦਰਅਸਲ ਇਸਲਾਮ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਨਿਆਂ ਦੇ ਦਿਨ ਪਰਮਾਤਮਾ ਦਾ ਦੂਤ ਆਪਣਾ ਤੀਰ ਮਾਰੇਗਾ ਅਤੇ ਧਰਤੀ ਆਪਣੀ ਛਾਤੀ ਵਿੱਚੋਂ ਮਰੇ ਹੋਏ ਜੀਵਾਂ ਨੂੰ ਬਾਹਰ ਕੱਢ ਦੇਵੇਗੀ ਅਤੇ ਫਿਰ ਉਹਨਾਂ ਜੀਵਾਂ ਨੂੰ ਸਵਰਗ ਵਿੱਚ ਲੈ ਜਾਇਆ ਜਾਵੇਗਾ। ਪਰ ਹਿੰਦੂਆਂ ਦੇ ਸਰੀਰ ਤਾਂ ਸੜ ਜਾਂਦੇ ਹਨ, ਇਸ ਕਰਕੇ ਉਹ ਆਪਣੇ ਸਰੀਰ ਨੂੰ ਦੁਬਾਰਾ ਪ੍ਰਾਪਤ ਨਹੀਂ ਕਰ ਸਕਦੇ। ਇਸੇ ਕਾਰਨ ਉਹ ਹਮੇਸ਼ਾ ਨਰਕ ਦੀ ਅੱਗ ਵਿੱਚ ਸੜਦੇ ਰਹਿੰਦੇ ਹਨ। ਗੁਰੂ ਜੀ ਬੜੀ ਸਧਾਰਨਤਾ ਦੇ ਨਾਲ ਇਸ ਤਰਕ ਦਾ ਖੰਡਨ ਕਰਦੇ ਹਨ। ਉਹ ਕਹਿੰਦੇ ਹਨ ਕਿ ਦਫਨ ਕੀਤੇ ਹੋਏ ਸਰੀਰ ਵੀ ਮਿੱਟੀ ਵਿੱਚ ਹੀ ਰਲ ਜਾਂਦੇ ਹਨ। ਘੁਮਿਆਰ ਉਹ ਮਿੱਟੀ ਉਠਾ ਕੇ ਭੱਠੀ ਵਿੱਚ ਇੱਟਾਂ ਬਣਾਉਂਦੇ ਹਨ, ਤਾਂ ਕੀ ਇਹ ਮਿੱਟੀ ਨਰਕ ਦੀ ਅੱਗ ਵਾਂਗ ਨਹੀਂ ਹੈ? ਇਹ ਗੱਲ ਮਨੁੱਖੀ ਸਮਝ ਤੋਂ ਬਹੁਤ ਪਰੇ ਹੈ। ਗੁਰੂ ਜੀ ਆਖਰ ਵਿੱਚ ਕਹਿੰਦੇ ਹਨ, ਆਓ ਅਸੀਂ ਪਿਆਰ ਕਰੀਏ, ਮਨੁੱਖਤਾ ਦੀ ਸੇਵਾ ਕਰੀਏ। ਪਰਮਾਤਮਾ ਨੂੰ ਪਿਆਰ ਪਸੰਦ ਹੈ, ਨਫ਼ਰਤ ਨਹੀਂ। ਗੁਰੂ ਸਾਹਿਬ ਜੀ ਦੀਆਂ ਗੱਲਾਂ ਸੁਣ ਕੇ ਫਕੀਰ ਚੁੱਪ ਹੋ ਜਾਂਦਾ ਹੈ। ਉਸ ਦੇ ਅੰਦਰ ਇੱਕ ਬਦਲਾਅ ਆ ਜਾਂਦਾ ਹੈ। ਉਹ ਗੁਰੂ ਜੀ ਦੇ ਚਰਨਾਂ ਵਿੱਚ ਝੁਕਦਾ ਹੈ ਅਤੇ ਨਾਮ ਦੀ ਦਾਤ ਲੈ ਕੇ ਆਪਣਾ ਜੀਵਨ ਰੱਬੀ ਰਾਹ ਉੱਤੇ ਲਗਾ ਦਿੰਦਾ ਹੈ। ਦੋਸਤੋ, Guru Nanak Dev Ji ਦੀ ਇਹ ਸਿੱਖਿਆ ਅੱਜ ਦੇ ਸਮੇਂ ਵਿੱਚ ਵੀ ਓਨੀ ਹੀ ਲਾਗੂ ਹੁੰਦੀ ਹੈ। ਉਹ ਸਾਨੂੰ ਸਿਖਾਉਂਦੇ ਹਨ ਕਿ ਧਰਮ ਮਨੁੱਖਤਾ ਦੀ ਭਲਾਈ ਲਈ ਹੋਣਾ ਚਾਹੀਦਾ ਹੈ, ਨਾ ਕਿ ਵੰਡ ਲਈ। ਪਰਮਾਤਮਾ ਤੱਕ ਪੁੱਜਣ ਲਈ ਕੋਈ ਵੀ ਰਸਤਾ ਸਹੀ ਹੋ ਸਕਦਾ ਹੈ, ਜੇ ਉਹ ਰਸਤਾ ਪਿਆਰ, ਸੱਚਾਈ ਅਤੇ ਨੇਕ ਕਰਮਾਂ ਨਾਲ ਭਰਿਆ ਹੋਵੇ। ਦੋਸਤੋ, ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਿੱਖ ਇਤਿਹਾਸ ਦੇ ਇਹਨਾਂ ਮਹਾਨ ਸਿਧਾਂਤਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਆਪ ਜੀ ਦਾ ਸਹਿਯੋਗ ਸਾਡੇ ਲਈ ਮਹੱਤਵਪੂਰਨ ਹੈ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ। ਵਾਹਿਗੁਰੂ ਖੁਸ਼ੀਆਂ ਬਖਸ਼ੇ। ਮਿਲਦੇ ਹਾਂ ਅਗਲੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।